ਹਾਂਜੀ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ gurudwara ਦੁੱਖ ਨਿਵਾਰਨ ਸਾਹਿਬ, ਜੋ ਕਿ ਤਰਨਤਾਰਨ ਗੁਰਦੁਆਰਾ ਦੇ ਨਾਮ ਨਾਲ ਮਸ਼ਹੂਰ ਆ। ਇਹ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਆ। ਚਲੋ ਚੱਲਦੇ ਹਾਂ ਅੰਦਰ ਫਿਰ।
ਹੱਥ ਫੜ ਲਓ ਇਹਨਾਂ ਦਾ।
ਚੱਲਦੇ ਹਾਂ ਤਲਾਅ ਵੱਲ ਨੂੰ। ਸਭ ਤੋਂ ਪਹਿਲਾਂ ਪੈਰ ਪੂਰ ਧੋਤੇ। ਪੈਰ ਪੂਰ ਧੋਣ ਤੋਂ ਬਾਅਦ ਅਸੀਂ ਤਲਾਅ ਅੰਦਰ ਐਂਟਰ ਕੀਤਾ। ਇਸ ਤਲਾਅ ਦਾ ਇੱਕ ਬਹੁਤ ਵੱਡਾ ਇਤਿਹਾਸ ਵੀ ਹੈਗਾ। ਇਹ ਤਲਾਅ ਦੇ ਵਿੱਚ ਜੋ ਵੀ ਸੰਗਤ ਆ ਕੇ ਇਸ਼ਨਾਨ ਕਰਦੀ ਆ, ਉਸ ਦਾ ਕੋਈ ਵੀ ਚਮੜੀ ਦਾ ਰੋਗ ਆ, ਉਹ ਦੂਰ ਹੋ ਜਾਂਦਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਵੇ ਆ। ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਜੋ ਆਪਣੇ ਦੁੱਖ ਲੈ ਕੇ ਆਉਂਦੀਆਂ, ਉਹਨਾਂ ਦੇ ਦੁੱਖ ਇੱਥੇ ਕੱਟੇ ਜਾਂਦੇ ਆ। ਇੱਥੇ ਸੰਗਤਾਂ ਦੇ ਬੈਠਣ ਵਾਸਤੇ ਜੋ ਬਹੁਤ ਵੱਡਾ ਹਾਲ ਵੀ ਆ। ਜੋ ਇੱਥੇ ਸੰਗਤਾਂ ਆਪਣਾ ਗਰਮੀ ਦੇ ਵਿੱਚ ਆਰਾਮ ਕਰਦੀਆਂ। ਚਲੋ ਹੁਣ ਆਪਾਂ ਵੀ ਇਸ਼ਨਾਨ ਕਰਦੇ ਹਾਂ ਅਤੇ ਫਿਰ ਆਪਾਂ ਪਰਿਕਰਮਾ ਵੱਲ ਨੂੰ ਵਧਾਂਗੇ।
ਖਾਣਾ ਮੰਗਦੀਆਂ ਇਹ ਹੋ ਗਿਆ ਉਹ ਆ ਗਈ ਨਾ ਐ ਵੀ ਹੱਥ ਲਾ ਦੇ ਇਹਨੂੰ।
ਲਓ ਜੀ, ਇਸ਼ਨਾਨ ਕਰ ਲਿਆ ਆਪਾਂ। ਹੁਣ ਆਪਾਂ ਚੱਲਦੇ ਹਾਂ ਪਰਿਕਰਮਾ ਵੱਲ ਨੂੰ। ਗਰਮੀ ਦੇ ਵਿੱਚ ਪਰਿਕਰਮਾ ਵਾਸਤੇ ਸੰਗਤ ਲਈ ਮੈਟ ਵਿਛਾਏ ਗਏ ਨੇ, ਤਾਂ ਜੋ ਦੂਰੋਂ ਨੇੜੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ, ਉਹਨਾਂ ਦੇ ਪੈਰ ਨਾ ਮੱਚਣ। ਜੋ ਤੁਸੀਂ ਇਹ ਸਕਰੀਨ 'ਤੇ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਚਲੋ ਚੱਲਦੇ ਹਾਂ ਫਿਰ ਬਾਹਰ ਵੱਲ ਨੂੰ ਅਤੇ ਉਸ ਤੋਂ ਮਗਰੋਂ ਕਰਾਉਣੇ ਆਪਾਂ ਦੇਗ।
ਦੇਗ ਆਪਾਂ ਕਰਾ ਲਈ ਆ, ਦੇਗ ਕਰਾ ਲਈ ਆ ਤੇ ਹੁਣ ਆਪਾਂ ਚੱਲਦੇ ਹਾਂ ਮੱਥਾ ਟੇਕਣ ਨੂੰ।
ਅੰਦਰ ਜਾ ਕੇ ਕਰੀਦਾ ਹੁੰਦਾ ਆਹੋ ਬਾਬਾ।
ਲਓ ਜੀ, ਮੱਥਾ ਟੇਕਣ ਤੋਂ ਬਾਅਦ ਆਪਾਂ ਰਾਗੀ ਸਿੰਘਾਂ ਦਾ ਗੁਣਗਾਨ ਸੁਣਿਆ।
ਆਪ ਸੰਤਾਂ ਦੇ ਲੋਕ ਵਧਾਈ ਦੇ ਪਾਤਰ ਹੋ, ਜਿਹੜੇ ਕਿ ਦੂਰੋਂ ਨੇੜੋਂ ਚੱਲ ਕਰਕੇ ਵੱਖ ਵੱਖ ਨਗਰਾਂ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਪਹੁੰਚੇ।
ਗੁਣਗਾਨ ਸੁਣਨ ਤੋਂ ਬਾਅਦ ਆਪਾਂ ਲਈ ਦੇਗ, ਦੇਗ ਲੈਣ ਤੋਂ ਬਾਅਦ ਅਸੀਂ ਉੱਥੇ 10 ਮਿੰਟ ਬੈਠੇ, ਆਰਾਮ ਕੀਤਾ। ਜੇ ਗੁਰਦੁਆਰਾ ਸਾਹਿਬ ਆਈਏ ਤਾਂ ਲੰਗਰ ਹਾਲ ਨਾ ਜਾਈਏ ਤਾਂ ਹੋ ਨਹੀਂ ਸਕਦਾ, ਕਿਉਂਕਿ ਗੁਰੂ ਘਰ ਦਾ ਜੋ ਲੰਗਰ ਆ ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਇਸ ਦਾ ਸਵਾਦ ਜੋ ਵੱਖਰਾ ਹੁੰਦਾ। ਚਲੋ ਚੱਲਦੇ ਹਾਂ, ਆਪਾਂ ਵੀ ਛਕਦੇ ਹਾਂ ਚਾਹ, ਕਿਉਂਕਿ ਪ੍ਰਸ਼ਾਦਾ ਆਪਾਂ ਛਕਣਾ ਨਹੀਂ।
ਇਹਨਾਂ ਦਾ ਵਧੀਆ ਬਾਕੀ ਦਾ
ਨਹੀਂ, ਬਾਹਰ ਆਸਟ੍ਰੇਲੀਆ ਜਾ ਕੇ ਆਣਾ।
ਅੱਛਾ, ਅੱਛਾ, ਚਲੋ ਵਧੀਆ। ਇਹ ਤੋਂ ਵਧੀਆ ਆਸਟ੍ਰੇਲੀਆ।
ਲਓ ਜੀ, ਚਾਹ ਪਾਣੀ ਲਿਆ ਆਪਾਂ ਹੁਣ ਛਕ ਤੇ ਚੱਲਦੇ ਹਾਂ ਆਪਾਂ ਹੁਣ ਬਾਹਰ ਵੱਲ ਨੂੰ, ਕਿਉਂਕਿ ਜਵਾਕਾਂ ਨੇ ਲੈਣੇ ਆ ਖਿਡੌਣੇ ਖੇਡਣ ਵਾਸਤੇ। ਤੇ ਚਲੋ ਚੱਲਦੇ ਹਾਂ ਫਿਰ।
ਆਜੋ ਆਜੋ ਬਾਬਾ ਆਜੋ।
ਇੱਕ ਨਾ ਸਾਨੂੰ ਆਹ ਚੀਜ਼ ਬਹੁਤ ਸੋਹਣੀ ਲੱਗੀ, ਜਿਵੇਂ ਓਰੀਜਨਲ ਅਲਮਾਰੀ ਹੁੰਦੀ ਆ ਉਸੇ ਤਰ੍ਹਾਂ ਹੀ ਅਲਮਾਰੀ ਬਣੀ ਵੀ ਆ। ਹੈਗਾ ਇਹ ਲੋਕਰ ਆ, ਇੱਕ ਆਹ ਹੈਗੀ ਜਿਵੇਂ ਤਿਜੋਰੀ ਤਰ੍ਹਾਂ।
13 13 ਆ ਗਏ।
ਹਾਂਜੀ ਦੋਸਤੋ, ਜੇ ਸਾਡੀ video ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਥੱਲੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵੀ ਨਾਲ ਪ੍ਰੈਸ ਕਰ ਲਿਆ ਜੇ, ਤਾਂ ਜੋ ਸਾਡੀ ਹਰ ਇੱਕ video ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ।